ਪਿੰਡ ਅੱਟੀ ਵਿਖੇ ਲੱਗ ਰਹੇ ਮਿਕਸਚਰ ਪਲਾਂਟ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਮਾਮਲੇ ਵਿੱਚ ਪਲਾਟ ਮਾਲਕਾਂ ਅਤੇ ਪਿੰਡ ਵਾਸੀਆਂ ਦਰਮਿਆਨ ਪਿੰਡ ਅੱਟੀ ਵਿਖੇ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਪਿੰਡ ਵਾਸੀਆਂ ਅਤੇ ਪਲਾਟ ਮਾਲਕਾਂ ਵਿੱਚ ਸਹਿਮਤੀ ਬਣਦੀ ਹੋਈ ਨਜ਼ਰ ਆਈ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਜਸਵੀਰ ਸਿੰਘ ਕਮਾਲਪੁਰ ਅਤੇ ਹਰਿੰਦਰ ਸਿੰਘ ਅੱਟੀ ਨੇ ਦੱਸਿਆ ਕਿ ਪਲਾਟ ਮਾਲਕਾਂ ਨੇ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਹੈ ਕਿ ਬਿਨਾਂ ਪਿੰਡ ਵਾਸੀਆਂ ਦੀ ਮਨਜ਼ੂਰੀ ਤੋਂ ਉਹ ਇਸ ਥਾਂ ਤੇ ਮਿਕਸਚਰ ਪਲਾਂਟ ਨਹੀਂ ਲਗਾਉਣਗੇ। ਇਹ ਪਲਾਟ ਦੇ ਲੱਗਣ ਨਾਲ ਪਿੰਡ ਵਾਸੀਆਂ ਦਾ ਸੜਕਾਂ ਦਾ, ਰਾਹ ਦਾ ਕਾਫੀ ਨੁਕਸਾਨ ਹੁੰਦਾ ਹੈ ਅਤੇ ਇੱਥੋਂ ਟਿੱਪਰ ਹੋਰ ਹੈਵੀ ਵਹੀਕਲ ਲੰਘਣ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਰਾਹ ਵਿੱਚ ਤਿੰਨ ਸਕੂਲ ਪੈਂਦੇ ਹਨ। ਜਿਸ ਤੋਂ ਬਾਅਦ ਪਲਾਟ ਮਾਲਕਾਂ ਨੇ ਵੀ ਪਿੰਡ ਵਾਸੀਆਂ ਨਾਲ ਸਹਿਮਤੀ ਜ਼ਾਹਰ ਕਰਦੇ ਹੋਏ ਪਿੰਡ ਦੀ ਬਿਨਾਂ ਮਨਜ਼ੂਰੀ ਤੋਂ ਪਲਾਟ ਨਾ ਲਗਾਉਣ ਦੀ ਗੱਲ ਪਿੰਡ ਵਾਸੀਆਂ ਦੀ ਹਾਜ਼ਰੀ ਵਿੱਚ ਮੀਟਿੰਗ ਦੌਰਾਨ ਕਹੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਢੀਂਗਰਾ ਪਲਾਂਟ ਮਿਕਸਚਰ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿੰਡ ਦੇ ਪਤਵੰਤੇ ਸੱਜਣਾਂ ਦਾ ਕਹਿਣਾ ਮੰਨ ਕੇ ਇਹ ਪਲਾਂਟ ਨੂੰ ਇੱਥੋਂ ਮੂਵ ਕਰਨ ਦਾ ਸਾਨੂੰ ਨਾਲ ਵਿਸ਼ਵਾਸ ਦਿਵਾਇਆ ਔਰ ਪਿੰਡ ਵਾਸੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ, ਜਿਹੜਾ ਇੰਨੀ ਸਾਰੇ ਪਿੰਡ ਦੀ ਗੱਲ ਮੰਨ ਕੇ ਸਾਡੇ ਪਿੰਡ ਵਾਸੀਆਂ ਨੇ ਇਹ ਬਹੁਤ ਸ਼ਲਾਘਾਯੋਗ ਕਦਮ ਕੀਤਾ, ਜਿਹੜਾ ਇਹਨਾਂ ਨਾਲ ਮਿਲ ਕੇ ਕੋਈ ਲੜਾਈ ਝਗੜੇ ਤੋਂ ਬਗੈਰ ਸਾਰਾ ਫੈਸਲਾ ਨਿਪਟਰੇ ਚਾੜ੍ਹਿਆ। ਅਮਨ ਸ਼ਾਂਤੀ ਨਾਲ ਸਭ ਕੁਝ ਨਿਬੜ ਗਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਅੱਟੀ ਤੇ ਆਲੇ ਦੁਆਲੇ ਦੇ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਦਾ ਅੱਜ ਇੱਥੇ ਇਕੱਠ ਸੀਗਾ। ਮਸਲਾ ਸੀਗਾ ਵੀ ਇੱਥੇ ਆਪਣੇ ਇੱਕ ਹਾਈਵੇ ਦੇ ਰਿਲੇਟਡ ਇੱਕ ਮਿਕਸਰ ਪਲਾਂਟ ਲੱਗ ਰਿਹਾ ਸੀਗਾ, ਲੁੱਕ ਮਿਕਸਰ ਪਲਾਂਟ, ਤੇ ਉਹਦੀ ਥੋੜ੍ਹੀ ਜਿਹੀ ਦਿੱਕਤ ਸੀਗੀ ਕਿਸਾਨ ਭਰਾਵਾਂ ਨੂੰ ਤੇ ਪਿੰਡ ਵਾਸੀਆਂ ਨੂੰ, ਕਿਉਂਕਿ ਸਕੂਲ ਵੀ ਪੈਂਦੇ ਆ ਇਸ ਰੋਡ ਤੇ, ਤਾਂ ਜਿਹੜਾ ਸੜਕ ਆ, ਜਿਹੜੇ ਰਸਤੇ ਤੇ ਉਹ ਲੱਗ ਰਿਹਾ ਸੀ, ਉਹ ਵੀ ਰਸਤਾ ਬਹੁਤ ਛੋਟਾ ਤੇ ਨਾਜ਼ੁਕ ਆ। ਤੇ ਇਸ ਕਰਕੇ ਆ ਉਹ ਜਿਨ੍ਹਾਂ ਦੀ ਪਾਰਟੀ ਆਪਣੇ ਮਿਕਸਚਰ ਪਲਾਂਟ ਲਾ ਰਹੇ ਆ, ਉਹ ਵੀ ਸਾਡੇ ਨਾਲ ਖੜ੍ਹੇ ਵਿੱਚ ਨੇ ਤੇ ਉਹਨਾਂ ਨੇ ਸਾਡੇ ਨਾਲ ਸਹਿਮਤੀ ਜ਼ਾਹਿਰ ਕੀਤੀ ਹੈ ਵੀ ਇਹ ਜਿਹੜਾ ਮਿਕਸਚਰ ਪਲਾਂਟ ਅਸੀਂ ਇੱਥੇ ਨਹੀਂ ਲਾਵਾਂਗੇ, ਕਿਤੇ ਹੋਰ ਸ਼ਿਫਟ ਕਰਾਂਗੇ। ਉਹ ਇਸ ਕਰਕੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਅਸੀਂ ਬੇਨਤੀ ਕਰਦੇ ਹਾਂ ਵੀ ਜਦੋਂ ਕਿਤੇ ਇਹਨਾਂ ਸੱਜਣਾਂ ਨੂੰ ਵੀ ਜਦੋਂ ਕਿਤੇ ਬਈ ਇੱਦਾਂ ਦਾ ਕੰਮ ਸ਼ੁਰੂ ਕਰਨਾ ਹੋਵੇ, ਪਹਿਲਾਂ ਪੰਚਾਇਤ ਨਾਲ, ਪਿੰਡ ਦੇ ਸੱਜਣਾਂ ਪਤਵੰਤਿਆਂ ਨਾਲ ਜ਼ਰੂਰ ਰਾਬਤਾ ਕਾਇਮ ਕਰਨਾ ਚਾਹੀਦਾ, ਕਿਉਂਕਿ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਇਹ ਹੁਣ ਇਹ ਗੱਲ ਆ ਵੀ 10-10 ਸਾਲ ਤਾਂ ਸੜਕਾਂ ਨਹੀਂ ਬਣਦੀਆਂ ਇਹ। ਇੱਥੋਂ ਤੁਸੀਂ ਖੜ੍ਹੇ ਹੋ ਕੇ ਦੇਖ ਲਓ, ਵਾਇਆ ਅੱਪਰਾ ਜਾਂਦੀ ਆ, ਅੱਟੀ ਤੋਂ ਅੱਪਰਾ ਰੋਡ ਜਿਹੜਾ ਉਹ ਇੰਨਾ ਖਸਤਾ, 10 ਸਾਲ ਹੋ ਗਿਆ ਉਹਦੇ ਉੱਤੇ ਟੋਏ ਪਿਆਂ ਨੂੰ। ਤੇ ਇਸ ਕਰਕੇ ਬੇਨਤੀ ਸਾਡੀ ਮੰਨੀ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਇਹ ਸਾਡਾ ਸਹਿਯੋਗ ਦੇਣਗੇ ਤੇ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ। ਇਹ ਕਹਿੰਦੇ ਵੀ ਸਾਨੂੰ ਕੋਈ ਹੋਰ ਜਗ੍ਹਾ ਪ੍ਰੋਵਾਈਡ ਕਰਾ ਦਿਓ। ਅਸੀਂ ਕਿਹਾ ਵੀ ਤੁਹਾਡੇ ਨਾਲ ਵਾਅਦਾ ਨਹੀਂ ਕਰਦੇ, ਪਰ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ ਵੀ ਜਿੱਥੇ ਤੁਹਾਨੂੰ ਸੂਟੇਬਲ ਜਗ੍ਹਾ ਹੋਵੇ।
ਹੁਣ ਪਲਾਂਟ ਨਹੀਂ ਲੱਗੂਗਾ ਜੀ?
ਪਲਾਂਟ ਨਹੀਂ ਲੱਗੂਗਾ ਜੀ। ਹਾਂਜੀ, ਹਾਂਜੀ, ਇਹ ਗੱਲ ਹੋ ਗਈ ਹੈ।